ਮੂਸਾ ਡਰੇ ਮੌਤ ਤੋਂ, ਮੌਤ ਅੱਗੇ ਖੜ੍ਹੀ। ਮੈਂ ਕਹਿਣਾ ਪਤਾ ਨਹੀਂ ਇਹ ਕੀ ਗੱਲ ਹੈ, ਪਰ ਉਹ ਮੇਰੇ ਨਾਲ ਹਕੀਕਤ ਹੋਈ ਬਾਈ।
ਅੱਛਾ।
ਵਾਕਈ ਯਾਰ, ਮੈਂ ਪੰਜਾਬ 'ਚ, ਤੈਨੂੰ ਪਤਾ ਨਾ ਮੇਰੇ ਕੀ ਹਾਲਾਤ ਹੁੰਦੇ ਸੀ ਉਦੋਂ ਪੁਰਾਣੇ ਸਮੇਂ 'ਚ ਨਾ।
ਉਹਦਾ ਬਾਹਲੇ ਮਾੜੇ ਹਾਲਾਤ।
ਮੈਨੂੰ ਆਏਂ ਯਾਰ ਵੀ ਚੱਲ ਇੱਥੋਂ ਖਹਿੜਾ ਛੁੱਟ ਜੂ, ਐਵੇਂ ਕੁੱਟ ਖਾਈ ਜਾਂਦੇ ਆ, ਵੀ ਰਾਜਸਥਾਨ ਚੱਲ ਵੜਦੇ ਆ, ਉੱਥੇ ਬਚ ਜਾਂਗੇ।
ਹਾਂ।
ਉਹ ਕੁਛ ਹੀ ਮੂਹਰੇ ਹੋ ਗਿਆ ਆ ਕੇ, ਠੀਕ ਹੈ। ਮੈਨੂੰ ਸਮਝ ਆ ਗਈ ਵੀ ਇਹ ਸਮੇਂ ਦਾ ਤੇ ਜਗ੍ਹਾ ਦਾ ਹੀ ਚੱਕਰ ਹੈ। ਜਿਹੜਾ ਕੁਛ ਹੋਣਾ ਉਹ ਤਾਂ ਹੋਣਾ ਹੀ ਹੈ। ਕਈ ਵਾਰੀ ਜਗ੍ਹਾ ਦੂਜੀ ਬਦਲ ਕੇ ਹੋਣਾ ਹੁੰਦਾ, ਉੱਥੇ ਲੈ ਜਾਂਦਾ ਰੱਬ। ਉਹ ਕਹਿੰਦਾ ਨਾ, ਇੱਕ ਡਰਾਈਵਰ ਸੀਗੇ ਰਾਜਸਥਾਨੀ, ਦੀਵਾਲੀ ਦੇ ਦਿਨ ਸੀ।
ਅੱਛਾ।
ਤੇ ਪੰਜਾਬ ਨੂੰ ਜਾ ਰਹੇ ਆ ਉਹ।
ਅੱਛਾ।
ਤੇ ਅੱਜ ਦੀਵਾਲੀ ਹੈ।
ਹਾਂ।
ਦਿਨੇ ਖੜ੍ਹ ਕੇ ਪੈਗ ਲਾਉਣ ਲੱਗ ਗਏ ਚਹਿਲਾਂ ਦੇ ਢਾਬੇ ਤੇ।
ਅੱਛਾ।
ਰਾਜਸਥਾਨ 'ਚ ਹੀ ਹੈ, ਅਰਜਨਸਰ ਕੋਲੇ। ਕੁਦਰਤੀ ਮੈਂ ਵੀ ਆ ਗਿਆ ਸੀ।
ਅੱਛਾ।
ਦੀਵਾਲੀ ਕਰਕੇ।
ਹਾਂ।
ਚਹਿਲਾਂ ਦੇ ਮੈਂ ਵੀ ਰੁਕ ਕੇ ਹੀ ਜਾਣਾ ਹੁੰਦਾ। ਲਿਹਾਜ਼ ਆ ਮੇਰੀ। ਤੇ ਭਾਈ ਉਧਰੋਂ ਮੈਂ ਆ ਗਿਆ ਤੇ ਉਹ ਮੈਂ ਗੱਡੀ ਨਾ ਪਿੱਛੇ ਐਕਸੀਡੈਂਟ ਹੋਈ ਵੀ ਰਾਜਸਥਾਨ ਦੀ, ਜਮਾਂ ਖਤਮ ਹੋਈ ਵੀ।
ਅੱਛਾ।
ਮੈਂ ਕਿਹਾ ਯਾਰ ਆਹ ਤਾਂ ਬਹੁਤ ਮਾੜੀ ਗੱਲ ਹੋਈ ਹੈ ਨਾ।
ਹਾਂ।
ਇਹ ਕਦੋਂ ਹੋਇਆ? ਕਹਿੰਦਾ ਰਾਤ ਹੀ ਹੋਇਆ ਯਾਰ।
ਅੱਛਾ।
ਓਹੋ, ਬਰੇ ਦਿਨਾਂ ਦੇ ਦਿਨ। ਮੈਂ ਕਿਹਾ ਬੰਦੇ? ਕਹਿੰਦਾ ਮਰ ਗਏ ਬਾਈ ਯਾਰ।
ਓਹੋ।
ਮੈਂ ਕਿਹਾ ਬਹੁਤ ਮਾੜੀ। ਕਹਿੰਦਾ ਬਾਈ ਇੱਥੇ ਹੀ ਖੜ੍ਹਾ ਸੀ, ਸਾਰੀ ਦਿਹਾੜੀ ਦੇ ਖੜ੍ਹੇ ਆ, ਪੈਗ ਲਾਈ ਜਾਂਦੇ ਆ। ਠੀਕ ਹੈ। ਕਹਿੰਦਾ ਯਾਨੀ ਅੰਦਰੋਂ ਦੁਖੀ ਆ ਉਹ।
ਅੱਛਾ।
ਵੀ ਘਰੇ ਜਾਣਾ ਸੀ ਆਪਾਂ, ਆਏ ਸੀ, ਹਨਾ।
ਹਾਂ।
ਕਿਉਂਕਿ ਇਹ ਲੋਕ ਬਾਹਲਾ ਮੰਨਦੇ ਆ ਤਿਉਹਾਰਾਂ ਨੂੰ।
ਹਾਂ।
ਆਪਣੇ ਤਾਂ ਹਜੇ ਡਰਾਈਵਰ ਕਹਿੰਦੇ ਚੱਲ ਕੋਈ ਨਾ ਯਾਰ, ਢਾਬੇ ਤੇ ਚੱਲਦੇ ਆ, ਬਾਬੇ ਵਾਲੇ ਢਾਬੇ ਤੇ ਚੱਲਦੇ ਆ, ਤਿਉਹਾਰ ਉੱਥੇ ਮਨਾਵਾਂਗੇ। ਉੱਥੇ ਬਾਬੇ ਨੂੰ ਕਹਿ ਦਿਆਂਗੇ, ਹਨਾ।
ਅੱਛਾ।
ਜੇ ਦੀਵਾਲੀ ਹੁੰਦੀ ਆ, ਮੇਰੀ ਆਦਤ ਹੁੰਦੀ ਸੀ, ਮੈਂ ਪਟਾਕੇ ਖੁੱਲ੍ਹੇ ਲਿਆਉਣੇ ਵੀ ਚਲਾ ਲਓ। ਜੇ ਲੋਹੜੀ ਆ ਗਈ ਤਾਂ ਮੈਂ ਲੋਹੜੀ ਲਾ ਦੇਣੀ। ਯਾਰ ਬੈਠ ਕੇ ਗੱਲਾਂ ਬਾਤਾਂ ਕਰੋ, ਖਾਓ ਪੀਓ ਯਾਰ, ਰੋਟੀ ਫ੍ਰੀ ਹੈ ਯਾਰ। ਆਪਾਂ ਤਿਉਹਾਰ ਮਨਾਉਂਦੇ ਆ ਵੀ ਬੰਦਿਆਂ ਦਾ ਦਿਲ ਲੱਗੇ ਤੇ ਅਸੀਂ ਘਰ ਛੱਡਿਆ, ਹਨਾ।
ਹਾਂ।
ਇੱਕ ਤਰੀਕਾ ਹੁੰਦਾ ਸੀ ਇੰਜੋਏ ਕਰਾਉਣ ਦਾ ਉਹਨਾਂ ਨੂੰ।
ਹਾਂ, ਬਿਲਕੁਲ ਸਹੀ ਗੱਲ ਹੈ।
ਉਹ ਕਹਿੰਦਾ ਸਾਰੀ ਦਿਹਾੜੀ ਪੈਗ ਲਾਈ ਗਿਆ, ਜਦੋਂ ਹੋ ਗਿਆ ਮੂੰਹ ਹਨੇਰਾ, ਉਹ ਕਹਿੰਦਾ ਵੀ ਮੈਂ ਚੱਲਦਾ।
ਅੱਛਾ।
ਕਹਿੰਦਾ ਦੂਜਾ ਕਹਿੰਦਾ, ਮੈਂ ਤਾਂ ਸੌਣਾ।
ਹਾਂ।
ਕਹਿੰਦਾ, ਤੂੰ ਸੌਂ ਜਾ।
ਅੱਛਾ।
ਕਹਿੰਦਾ ਉਹਨੇ ਗੱਡੀ ਕੱਢੀ।
ਅੱਛਾ।
ਐਂ ਸੜਕ ਨੂੰ ਚੜ੍ਹਾਉਣ ਨੂੰ। ਗੱਡੀ ਬੰਦ ਹੋ ਗਈ ਉੱਥੇ ਜਾ ਕੇ। ਅੱਛਾ। ਸੜਕ ਕੋਲੇ।
ਉਹਨੇ
ਸਟਾਰਟ ਕਰੀ, ਜਦੋਂ ਤੋਰੀ ਫੇਰ ਬੰਦ ਹੋ ਗਈ।
ਅੱਛਾ।
ਫੇਰ ਬੰਦ ਹੋ ਗਈ। ਜਾਣੀ ਉਹਨੂੰ ਚਾਹੁੰਦੀ ਸੀ ਰੋਜੀ ਉਹਦੀ ਵੀ ਮੈਂ ਬਚਾਵਾਂ, ਨਾਲੇ ਆਪ ਬਚਾਂ। ਪਰ ਹੋਣੀ ਕਹਿੰਦੀ ਨਹੀਂ।
ਨਹੀਂ ਟਲਦੀ।
ਦੇਖੋ, ਗਲਤੀ ਨਾਲ
ਹਾਂਜੀ।
ਜਾ ਪੰਜਾਬ ਨੂੰ ਰਿਹਾ, ਜਾਣਾ ਅਰਜਨਸਰ ਨੂੰ ਹੈ, ਪੰਜਾਬ ਵੱਲ ਨੂੰ, ਤੇ ਗੱਡੀ ਬੀਕਾਨੇਰ ਨੂੰ ਮੋੜ।
ਅੱਛਾ।
ਗਲਤੀ ਨਾਲ ਹੀ।
ਹਾਂ।
ਉਹ ਬੰਦ ਹੋਣੇ ਉਲਝ ਗਿਆ।
ਹਾਂ।
ਗੱਡੀ 'ਚ ਨਿਗਾਹ ਸੀ।
ਹਾਂ।
ਗੱਡੀ ਐਂ ਖੜ੍ਹੀ ਸੜਕ ਨੂੰ।
ਅੱਛਾ।
ਐਂ ਘੁਮਾ ਕੇ ਬੀਕਾਨੇਰ ਨੂੰ ਲੈ ਗਿਆ।
ਅੱਛਾ।
ਉਹਨੇ ਦੇਖ ਲਿਆ।
ਹਾਂ।
ਬਾਈ ਨੇ। ਉਹ ਕਹਿੰਦਾ, ਯਾਰ ਜਾਣਾ ਤੁਸੀਂ ਐਂ ਨੂੰ, ਇੱਧਰ ਕਿੱਧਰ ਉੱਠ ਗਿਆ ਇਹ? ਉਹ ਕਹਿੰਦੇ, ਯਾਰ ਪਤਾ ਹੀ ਨਹੀਂ ਪੈਗ ਲੱਗੇ 'ਚ ਉੱਠ ਗਿਆ ਜਾਂ ਚਾਹੁੰਦੀ ਲੱਗ ਗਈ ਯਾਰ। ਤੇ ਵੀ ਪੈਗ ਤਾਂ ਉਹ ਕਹਿੰਦਾ ਇੰਨਾ ਲੱਗਿਆ ਨਹੀਂ ਯਾਰ ਇਹਦਾ। ਇਹ ਕਿਹੜੀ ਟੈਨਸ਼ਨ 'ਚ ਮੁੜ ਗਿਆ ਕੰਜਰ? ਉਹ ਕਹਿੰਦਾ ਯਾਰ ਕੋਈ ਸਾਧਨ ਹੈਗਾ ਤਾਂ ਆਪਾਂ ਮਗਰ ਜਾ ਕੇ ਮੋੜ ਲਿਆਉਂਦੇ ਆਂ। ਅਸੀਂ ਕਹਿੰਦਾ ਗੱਲਾਂ ਹੀ ਕਰਦੇ ਆਂ। ਉਦੋਂ ਨੂੰ ਖੜਾਕ ਹੋਇਆ ਬਹੁਤ ਵੱਡਾ।
ਅੱਛਾ।
ਐਕਸੀਡੈਂਟ ਹੋਇਆ ਸਾਹਮਣੇ, ਹੌਲਾ।
ਅੱਛਾ।
ਕਹਿੰਦਾ ਅਸੀਂ ਭੱਜੇ, ਦੇਖਿਆ ਤੇ ਉਹ ਮਰਿਆ ਪਿਆ ਜਾਂਦਾ।
ਅੱਛਾ।
ਉਹੀ ਡਰਾਈਵਰ ਵਿਚਾਰਾ।
ਕਾਹਦੇ 'ਚ ਵੱਜੀ?
ਸਾਹਮਣੇ ਵੀ ਟਰੱਕ ਹੀ ਸੀ ਬਈ।
ਓਹੋ।
ਦੋਨਾਂ ਦੀ ਮੌਤ ਹੋ ਗਈ। ਦੇਖੋ ਹੋਣੀ।
ਅੱਛਾ।
ਉਹ ਲੰਘ ਗਏ ਸੀ ਜਗ੍ਹਾ ਜਿੱਥੇ ਉਹਦੀ ਮੌਤ ਸੀ।
ਬੈਕ ਮੋੜ ਲਿਆਂਦਾ ਫੇਰ।
ਜਗ੍ਹਾ ਲੰਘ ਗਏ।
ਹਾਂ।
ਹੋਣੀ ਨੇ ਇੱਕ ਟਰੱਕ ਵਾਲਾ ਹੋਰ ਮਿਲਾ ਤਾ।
ਅੱਛਾ।
ਉੱਥੇ ਨੇੜੇ ਹੀ ਖੜ੍ਹਾ ਲਏ।
ਹਾਂ।
ਉੱਥੇ ਟਾਈਮ ਪਾਸ ਕਰਾਈ ਗਈ ਉਹਨਾਂ ਦਾ, ਜਿੰਨਾ ਚਿਰ ਟਾਈਮ ਨਹੀਂ ਹੋਇਆ।
ਹਾਂ।
ਠੀਕ ਹੈ?
ਹਾਂ।
ਉਹਦੇ ਨਾਲ ਆੜੀ ਪਾ ਲਈ, ਉਹ ਕਹਿੰਦਾ ਮੈਂ ਵੀ ਪੰਜਾਬ ਜਾਣਾ, ਮੈਂ ਵੀ ਪੰਜਾਬ ਜਾਣਾ, ਪੈਗ ਲਾਈ ਗਏ, ਤਿਉਹਾਰ ਹੈ, ਮਨ ਖੁਸ਼ ਕਰੀ ਗਏ।
ਹਾਂ।
ਉਹ ਹੋਣੀ ਦੇ ਕਾਰੇ ਸੀ ਸਾਰੇ।
ਹਾਂ।
ਉਹ ਜਾਣ ਕੇ ਟਾਈਮ ਪਾਸ ਕਰਾਉਂਦੀ ਸੀ। ਜਦੋਂ ਟਾਈਮ ਹੋ ਗਿਆ, ਉਹਦੀ ਇੱਕ ਨਹੀਂ ਸੁਣੀ ਉਹਨੇ ਕਿ ਤੂੰ ਲਿਹਾਜੀ ਆ ਜਾਂ ਆਪਣੀ ਇੰਨੀ ਲਿਹਾਜ਼ ਸੀ, ਤੁਰ ਪਿਆ। ਉਸੇ ਜਗ੍ਹਾ ਤੇ ਮਗਰ ਲੈ ਗਈ ਮੋੜ ਕੇ ਮਗਰ।
ਪਿੱਛੇ ਨੂੰ।
ਆਪਾਂ ਕਹਿੰਦੇ ਉਹ ਜਗ੍ਹਾ ਟੱਪ ਗਿਆ ਸੀ, ਫੇਰ ਲੈ ਗਈ।
ਅੱਛਾ।
ਦੇਖ ਲਾ ਮੈਂ ਕਿਹਾ ਜਿਹੜੀ ਹੋਣੀ ਆ, ਹਨਾ?
ਹਾਂ।
ਆਈਂ ਮੇਰੇ ਨਾਲ ਹੋਈ ਬਾਈ।
ਹਾਂ।
ਮੈਂ ਨਾ ਦੁਖੀ ਬਹੁਤ। ਕੋਈ ਭਲਾ ਅਫਸਰ ਆਇਆ। ਮੈਨੂੰ ਉਹਨੇ ਸੱਦਿਆ।
ਅੱਛਾ।
ਮੈਨੂੰ ਕਹਿੰਦਾ, ਕਾਕਾ ਜੀ, ਇੱਕ ਗੱਲ ਸੁਣ ਲਓ।
ਹਾਂ।
ਬੱਚਾ ਕਿੱਡਾ ਕੁ? ਮੈਂ ਕਿਹਾ ਜੀ ਛੋਟਾ ਹੀ ਹੈ। ਤੇ ਘਰ-ਬਾਰ? ਮੈਂ ਕਿਹਾ ਜੀ ਸਾਰਾ ਕੁਛ ਹੀ ਵਿਕ ਗਿਆ ਸੀ ਆਪਣਾ। ਕਹਿੰਦਾ ਮੈਨੂੰ ਪਤਾ ਲੱਗਿਆ ਦੁਖੀ ਬਹੁਤ ਸੀ ਤੂੰ। ਮੈਂ ਕਿਹਾ ਹਾਂਜੀ। ਮੈਂ ਕਿਹਾ ਸਟਰਗਲ ਕਰ ਰਹੇ ਹਾਂ ਜੀ। ਕਹਿੰਦਾ ਪਰ ਹੋਣਾ ਨਹੀਂ, ਦਿਨ ਥੋੜ੍ਹੇ ਆ ਤੇਰੇ ਕੋਲੇ।
ਅੱਛਾ।
ਮੈਂ ਕਿਹਾ ਜੀ ਕਿਉਂ?
ਹਾਂ।
ਕਹਿੰਦਾ ਸਮਝੋ,
ਹਾਂ।
ਜੇ ਤੁਸੀਂ ਬਚਣਾ ਹੈ,
ਹਾਂ।
ਪੰਜਾਬ ਛੱਡ ਜਾਓ।
ਅੱਛਾ।
ਮੈਂ ਕਿਹਾ ਜੀ ਮੈਨੂੰ ਜਾਂ ਤਾਂ ਕਲੀਅਰ ਜੇ ਦੱਸੋ, ਨਹੀਂ ਫਿਰ ਮੈਂ ਸੋਚ ਕੇ 5-7 ਦਿਨ ਤੁਹਾਨੂੰ ਦੱਸ ਦੂੰ। ਕਹਿੰਦਾ ਇੰਨੇ ਤਾਂ ਦਿਨ ਹੈ ਹੀ ਨਹੀਂ ਯਾਰ, ਤੂੰ ਅੱਜ ਹੀ ਜਾ।
ਅੱਛਾ।
ਮੈਂ ਕਿਹਾ ਗੱਲ ਤਾਂ ਦੱਸ ਦਿਓ ਕੀ ਆ।
ਹਾਂ।
ਕਹਿੰਦਾ ਫਲਾਨੇ ਗੈਂਗ ਵਾਲਿਆਂ ਨੇ ਤੈਨੂੰ ਮਾਰ ਦੇਣਾ ਹੈ।
ਹਾਂ।
ਮੈਂ ਕਿਹਾ ਉਹ ਤਾਂ ਮੇਰੇ ਨਾਲ ਰਹਿੰਦੇ ਆ।
ਹਾਂ।
ਕਹਿੰਦਾ ਇਹੀ ਤਾਂ ਚੱਕਰ ਹੈ।
ਹਾਂ।
ਸੱਪ ਵੀ ਮਰਨਾ ਹੈ, ਸੋਟੀ ਵੀ ਵੱਜ ਜਾਣੀ ਹੈ। ਠੀਕ ਹੈ, ਤੂੰ ਮਰ ਜਾਣਾ ਹੈ, ਉਹਨਾਂ ਨੇ ਅੰਦਰ ਚਲੇ ਜਾਣਾ ਹੈ, ਮਾਰਨ ਵਾਲੇ ਨੂੰ ਕੁਛ ਨਹੀਂ ਹੋਣਾ।
ਹਾਂ। ਹਾਂ।
ਐਂ ਹੁੰਦਾ ਹੈ।
ਅੱਛਾ।
ਮੈਂ ਸਮਝ ਗਿਆ ਵੀ ਇਹ ਕੰਮ ਭਾਈ ਸਾਹਿਬ ਹੁਣੀ ਕਰਨਗੇ।
ਅੱਛਾ।
ਵੀ ਨਿਕਲ ਚੱਲੋ। ਕਈ ਬੰਦੇ ਮਤਲਬ ਕਿ ਪੁਲਿਸ ਨਾਲ ਕਹਿੰਦੇ ਅਸੀਂ ਮੁਕਾਬਲਾ ਕਰ ਲਾਂਗੇ ਜਾਂ ਕਿਵੇਂ ਕਰ ਲਾਂਗੇ ਯਾਰ। ਕੀ ਹੁੰਦਾ ਬੰਦੇ ਕੋਲੇ?
ਹਾਂ।
ਜਿਹੜਾ ਬੰਦਾ ਚਲੋ ਲੜਾਈ ਵਾਲੇ ਰਸਤੇ ਤੇ ਤੁਰ ਪੈਂਦਾ ਹੈ, ਦੁਖੀ ਹੋਇਆ ਤੁਰਦਾ ਹੈ, ਮੈਨੂੰ ਪਤਾ ਹੈ ਕਿਵੇਂ ਤੁਰਦਾ ਹੈ। ਕੋਈ ਮਾਂ ਦੇ ਪੇਟ ਚੋਂ ਗੋਲੀ ਚਲਾਉਣੀ ਨਹੀਂ ਸਿੱਖਦਾ, ਮਾਂ ਦੇ ਪੇਟ ਚੋਂ ਬੰਦੇ ਮਾਰਨ ਨਹੀਂ ਆਉਂਦਾ। ਉਹ ਰੱਬ ਦੀਆਂ ਮਿੰਨਤਾਂ ਇੱਕੋ ਜਿਹੀਆਂ ਕਰਕੇ ਆਉਂਦੇ ਆ ਜਿਵੇਂ ਸਾਰੇ ਆਉਂਦੇ ਆ, ਹਨਾ? ਤੇ ਹਾਲਾਤ ਉਹੋ ਜਿਹੇ ਹੋ ਜਾਂਦੇ ਆ। ਉਹਦੇ ਕੋਲੇ 32 ਬੋਰ ਹੋਊ, 9 mm ਹੋਊ, 12 ਬੋਰ ਹੋਊ, 15 ਬੋਰ ਹੋਊ, ਠੀਕ ਹੈ, 315 ਹੋਊ, ਉਦੋਂ ਉੱਤੇ ਤਾਂ ਨਹੀਂ ਹੁੰਦਾ ਅਸਲਾ।
ਨਾ, ਬਿਲਕੁਲ।
ਉਧਰ AK-47 ਹੈ,
ਹਾਂ, AK-95,
95 ਹੈ, 386 ਹੈ, ਠੀਕ ਹੈ, ਟੋਕਰਾ ਟੋਕਰਾ ਰੌਂਦਾਂ ਦਾ ਕੱਢਦੀਆਂ। ਕੀ ਮੁਕਾਬਲਾ ਬਈ?
ਬਿਲਕੁਲ ਕੋਈ ਮੁਕਾਬਲਾ ਨਹੀਂ।
ਠੀਕ ਹੈ। ਹਾਂ, ਇਹਦਾ ਇੱਕ ਫੋਨ ਤੇ ਪਾਸੇ ਬਹਿ ਕੇ ਆਪਾਂ ਧਮਕੀ ਜ਼ਰੂਰ ਦੇ ਸਕਦੇ ਹਾਂ, ਸਾਹਮਣੇ ਨਹੀਂ ਖੜਿਆ ਜਾਣਾ।
ਹਾਂ।
ਸਾਹਮਣੇ ਖੜ ਵੀ ਜਾਓਗੇ, ਉਹ 5 ਜਾਣੇ ਹੋਣਗੇ, ਇੱਧਰ 20 ਜਾਣੇ ਖੜਾ ਦੇ, ਮੇਰੇ ਹਿਸਾਬ ਨਾਲ 5 ਕੁ ਮਿੰਟ ਹੀ ਕੱਟਣ ਦੇਣਗੇ ਉਹ।
ਹਾਂ,
ਯਾਰ ਕੀ ਮੁਕਾਬਲਾ ਬਈ ਯਾਰ।
ਬਿਲਕੁਲ ਬਿਲਕੁਲ।
ਉਹਨਾਂ ਦੀ ਡਿਊਟੀ ਹੈ ਰੋਕਣਾ, ਉਹਨਾਂ ਦਾ ਫਰਜ਼ ਹੈ ਫੜਨਾ। ਜਿਵੇਂ ਕਹਿੰਦੇ ਨਿੱਕੇ ਹੁੰਦੇ ਆਪਾਂ ਚੋਰ ਸਿਪਾਹੀ ਖੇਡਦੇ ਹੁੰਦੇ ਸੀ। ਚੋਰ ਦਾ ਕੰਮ ਹੈ ਚੋਰੀ ਕਰਨਾ, ਸਿਪਾਹੀ ਦਾ ਕੰਮ ਹੈ ਫੜਨਾ। ਉਹ ਤੇ ਕਾਹਦਾ ਗੁੱਸਾ?
ਬਿਲਕੁਲ।
ਉਹ ਤਾਂ ਫੜੂਗਾ। ਜੇ ਆਪਾਂ ਚੋਰ ਆ, ਜੇ ਆਪਾਂ ਸਾਧ, ਆਪਾਂ ਨੂੰ ਕਹਿੰਦਾ ਕੁਛ ਨਹੀਂ, ਗੱਲ ਖਤਮ।
ਹਾਂ।
ਤੇ ਮੈਂ ਕਿਹਾ ਵੀ ਸਮਝ ਗਿਆ ਜੀ ਮੈਂ। ਹਾਂ। ਮੈਂ ਭਾਈ ਉਦੋਂ ਭਗਤ ਹੀ ਰਹਿੰਦਾ ਹੁੰਦਾ ਸੀ। ਅੱਛਾ। ਮੈਂ ਘਰੇ ਆਇਆ। ਮੈਂ ਕਿਹਾ ਵੀ ਮੈਨੂੰ ਕੰਮ ਜਾਣਾ ਪੈਣਾ। ਮੈਨੂੰ ਕਹਿੰਦੀ, ਕਿੱਥੇ? ਮੈਂ ਕਿਹਾ ਵੀ ਮੈਨੂੰ ਕਈ ਦਿਨ ਲੱਗ ਜਾਣਗੇ, ਦੂਰ ਜਾਣਾ ਪੈਣਾ। ਮੈਨੂੰ ਕਹਿੰਦੀ, ਅਸੀਂ ਇਕੱਲੇ ਕਿਵੇਂ ਰਵਾਂਗੇ? ਮੈਂ ਕਿਹਾ, ਤੈਨੂੰ ਮੈਂ ਭੋਡੀ ਛੱਡ ਕੇ ਜਾਊਂਗਾ ਪ੍ਰਾਹੁਣੇ ਕੋਲੇ, ਸਰਪੰਚ ਕੋਲੇ, ਰਾਮ ਕੋਲੇ।
ਅੱਛਾ।
ਕਹਿੰਦੀ, ਦੇਖ ਲਾ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ, ਯਾਰ ਆਹ ਗੱਲ ਆ। ਉਹ ਕਹਿੰਦਾ, ਨਿਕਲ ਜਾ ਭਰਾ। ਹਾਂ। ਸਮਾਨ ਸਮੂਨ ਮੈਂ ਆਪੇ ਲੈ ਜੂੰ ਚੱਕ ਕੇ।
ਹਾਂ।
ਭੈਣ ਹੋਣਾਂ ਨੂੰ ਮੈਂ ਘਰੇ ਲੈ ਜਾਣਾ, ਤੂੰ ਜਾ।
ਹਾਂ।
ਉਹ ਕਹਿੰਦਾ, ਪਾ ਕੱਪੜੇ ਤੇ ਤੋਰੋ।
ਹਾਂ।
ਅਸੀਂ ਚਾਰ ਜਾਣੇ ਤੁਰ ਪਏ।
ਅੱਛਾ।